ਕਰ ਰਿਹਾ ਕਿ ਕੋਈ ਚੀਜ਼ ਮੈਨੂੰ ਮਿਲ ਜਾਏਗੀ ਤੇ ਉਹਨੂੰ ਰਾਤ ਨੂੰ ਜਿਹੜੇ ਸੁਪਨੇ ਆਣਗੇ ਉਹਦਾ ਥੀਮ ਵੀ ਬੇਸਿਕਲੀ ਉਹੀ ਹੋਏਗਾ। ਹੂੰ। ਜਾਂ ਉਹਦੀ ਕਿਸੇ ਨਾਲ ਲੜਾਈ ਹੈ ਤਾਂ ਉਹ ਰਾਤ ਦੇ ਵਿੱਚ ਜਦੋਂ ਸੁਪਨਾ ਆਏਗਾ ਉਸ ਨੂੰ ਤੇ ਉਹ ਉਸ ਬੰਦੇ ਦੇ ਨਾਲ ਲੜਾਈ ਕਰ ਰਿਹਾ ਹੋਏ। ਹੂੰ ਹੂੰ। ਸੋ ਇਹ ਚੀਜ਼ਾਂ ਬੜੀਆਂ ਕਾਮਨ ਨੇ ਕਿਉਂਕਿ ਮੈਂ ਜਿਸ ਤਰ੍ਹਾਂ ਤੁਹਾਨੂੰ ਕਿਹਾ ਕਿ ਥਿਸ ਇਜ਼ ਡ੍ਰੀम्स ਆਰ ਦੀ ਰੋਡ ਟੂ ਦੀ ਅਨਕੌਂਸ਼ੀਅਸ। ਸੋ ਜੋ ਤੁਹਾਡੇ ਬ੍ਰੇਨ ਦੇ ਅੰਦਰ ਅਨਕੌਂਸ਼ੀਅਸ ਚੱਲ ਰਿਹਾ ਹੁੰਦਾ ਹੈ ਮਾਈਂਡ ਦੇ ਅੰਦਰ ਜੋ ਚੱਲ ਰਿਹਾ ਹੁੰਦਾ ਉਹ ਚੀਜ਼ਾਂ ਸਾਡੀਆਂ ਸਾਮਯਾ। ਹਮ। ਪਰ ਡਾਕਟਰ ਸਾਹਿਬ ਜਿਵੇਂ ਜਿਹੋ ਜੀ ਉਮਰ ਹੁੰਦੀ ਹੈ ਉਸ ਤਰ੍ਹਾਂ ਦੇ ਸੁਪਨੇ ਆਉਂਦੇ ਨੇ ਜ਼ਿਆਦਾਤਰ। ਜੇ ਬੱਚਿਆਂ ਬਾਰੇ ਸੋਚਿਆ ਜਾਵੇ ਤਾਂ ਬੱਚਿਆਂ ਨੂੰ ਸੁਪਨੇ ਆਉਂਦੇ ਨੇ ਉਹ ਪੇਪਰਾਂ ਦੇ ਵਿੱਚ ਫੇਲ ਹੋ ਰਹੇ ਨੇ ਜਾਂ ਪਾਸ ਹੋ ਰਹੇ ਨੇ ਜਾਂ ਜਿਸ ਟੀਚਰ ਤੋਂ ਉਹਨਾਂ ਨੂੰ ਡਰ ਹੁੰਦਾ ਹੈ ਉਸ ਟੀਚਰ ਬਾਰੇ ਹੀ ਉਹ ਸੁਪਨੇ ਸੋਚਦੇ ਨੇ ਕਿ ਸਵੇਰੇ ਮੈਂ ਜਾਣਾ ਮੇਰੇ ਨਾਲ ਉਸ ਟੀਚਰ ਨੇ ਮੈਨੂੰ ਵੀ ਪੇਪਰ ਯਾਦ ਨਹੀਂ ਹੈ ਮਾਰ ਪਏ ਜਾਂ ਉਸ ਟੀਚਰ ਦੇ ਬਾਰੇ ਸੋਚਦੇ ਨੇ। ਇਹ ਫਿਰ ਸੁਪਨਿਆਂ ਦੀ ਵੀ ਉਮਰ ਹੁੰਦੀ ਹੈ ਕਿ ਬੱਚਿਆਂ ਨੂੰ ਬੱਚਿਆਂ ਵਾਲੇ ਸੁਪਨੇ ਆਉਣੇ ਨੇ। ਅ ਦੇਖੋ ਜਿਸ ਤਰ੍ਹਾਂ ਮੈਂ ਤੁਹਾਨੂੰ ਹੁਣੇ ਉਹ ਗੱਲ ਕਰਕੇ ਹਟੇ ਆਪਾਂ ਕਿ ਜਿਸ ਤਰ੍ਹਾਂ ਆ ਸਾਡੀ ਥਾਟ ਪ੍ਰੋਸੈਸ ਆ ਜਾਂ ਜਿਸ ਤਰ੍ਹਾਂ ਦੀ ਸਾਡੀ ਸੋਚਣੀ ਹੈ ਜਾਂ ਜਿਸ ਤਰ੍ਹਾਂ ਦੀ ਸਾਡੀ ਅਨਕੌਂਸ਼ੀਅਸ ਆ ਜਿਹੜੇ ਸੁਪਨੇ ਹੁੰਦੇ ਆ ਉਹ ਅਨਕੌਂਸ਼ੀਅਸ ਤੋਂ ਇਨਫਲੂਐਂਸਡ ਹੁੰਦੇ ਨੇ ਜਾਂ ਸਾਡੀ ਜੋ ਦਿਨਚਰਿਆ ਹੈਗੀ ਆ ਜਾਂ ਜਿਸ ਤਰੀਕੇ ਦੇ ਨਾਲ ਅਸੀਂ ਵਿਚਰ ਰਹੇ ਆ ਜੇ ਸਕੂਲ ਦੇ ਵਿੱਚ ਵਿਚਰ ਰਹੇ ਆ ਤੇ ਅਸੀਂ ਪੜ੍ਹਾਈ ਕਰ ਰਹੇ ਆ ਅਸੀਂ ਕੋਈ ਜੋਬ ਤਾਂ ਕਰ ਨਹੀਂ ਰਹੇ ਸੋ ਜੋਬ ਬਾਰੇ ਤਾਂ ਸੁਪਨੇ ਆਏਗਾ ਨਹੀਂ ਕਿਉਂਕਿ ਸਾਨੂੰ ਉਹ ਚੀਜ਼ ਸਾਡੀ ਅਨਕੌਂਸ਼ੀਅਸ ਦੇ ਅੰਦਰ ਅਰੇ ਹੈ ਹੀ ਨਹੀਂ ਉਹ ਚੀਜ਼ ਹੂੰ ਸੋ ਉਹ ਜਿਹੜੇ ਸੁਪਨੇ ਜਿਸ ਵੀ ਏਜ ਰਿਲੇਟਡ ਹੈਗੇ ਨੇ ਸੋ ਉਮਰ ਦੇ ਨਾਲ ਜਿਸ ਤਰੀਕੇ ਦੀ ਉਮਰ ਹੈ ਜੇ ਕੋਈ ਬੱਚਾ ਹੈਗਾ ਤਾਂ ਉਹਨੂੰ ਜਿਹੜੀ ਡ੍ਰੀਮਸ ਹੈਗੀਆਂ ਨੇ ਹੁਣ ਕਰੀਬਨ 3 ਸਾਲ ਜਾਂ 4 ਸਾਲ ਦੇ ਬੱਚੇ ਨੇ ਬੜੀ ਡਿਟੇਲ ਦੇ ਅੰਦਰ ਆਪਣੀਆਂ ਡ੍ਰੀਮਸ ਨੂੰ ਐਕਸਪਲੇਨ ਕੀਤਾ ਜਿਹੜੀ ਯੰਗੇਸਟ ਹੈ ਉਹ 2.5 ਸਾਲ ਦੀ ਆਈ ਥਿੰਕ ਡਾਕੂਮੈਂਟਡ ਹੈਗੀ ਆ ਜਿਹਦੇ ਵਿੱਚ ਉਹਨੂੰ ਡ੍ਰੀਮ ਜਿਹੜੀ ਹੈਗੀ ਆ ਉਹ ਪ੍ਰੋਪਰ ਯਾਦ ਸੀ ਬੱਚੇ ਨੂੰ ਔਰ ਬੱਚੇ ਨੇ ਪ੍ਰੋਪਰ ਐਕਸਪਲੇਨ ਕੀਤੀ ਸੀ ਸੋ ਇਸ ਤਰੀਕੇ ਦੇ ਜਿਹੜੇ ਇਨਸਟੈਂਸਸ ਨੇ ਆ ਇਸ ਤਰੀਕੇ ਦੇ ਜਿਹੜੇ ਯੂ نو ਡ੍ਰੀम्स ਦੇ ਨਾਲ ਰਿਲੇਟਡ ਜਿਹੜੇ ਟੌਪਿਕਸ ਹੈਗੇ ਨੇ ਜਾਂ ਕੀਆ ਥੀਮ ਆਫ ਡ੍ਰੀਮ ਡ੍ਰੀਮ ਹੈਗਾ ਸੋ ਉਹ ਏਜ ਫੈਕਟਰ ਔਰ ਹੋਰ ਚੀਜ਼ਾਂ ਦੇ ਨਾਲ ਜਿਵੇਂ ਕੋਈ ਸੁਣ ਨਹੀਂ ਪਾ ਰਿਹਾ ਹੈ ਜਾਂ ਜੇ ਕੋਈ ਦੇਖ ਨਹੀਂ ਪਾ ਰਿਹਾ ਸੋ ਉਹਨਾਂ ਚੀਜ਼ਾਂ ਤੋਂ ਇਨਫਲੂਐਂਸਡ ਹੁੰਦਾ ਹੈ ਜਿੰਨਾ ਕਿਸੇ ਦਾ ਕੌਨਸ਼ੀਅਸ ਤੋਂ ਅਨਕੌਨਸ਼ੀਅਸ ਦੇ ਅੰਦਰ ਕਿਸੇ ਦਾ ਕੋਈ ਜਿਹੜੀ ਥਾਟ ਪ੍ਰੋਸੈਸ ਆ ਉਹ ਗਿਆ ਹੋਇਆ ਵਾ ਉਸੇ ਤਰੀਕੇ ਦੀ ਉਸੇ ਥੀਮ ਬੇਸਡ ਜਿਹੜਾ ਹੈਗਾ ਡ੍ਰੀਮ ਜਿਹੜੀ ਹੈ ਉਹ ਲੋਕਾਂ ਨੂੰ ਆਉਂਦੀ ਜੀ ਡਾਕਟਰ ਸਾਹਿਬ ਇਹ ਦਾ ਸਾਇੰਟਿਸਟ ਪ੍ਰਭਾਵ ਦੇ ਨਾਲ ਤੁਸੀਂ ਦੱਸ ਰਹੇ ਹੋ ਪਰ ਅੰਧਵਿਸ਼ਵਾਸ ਵੀ ਜੁੜੇ ਹੋਏ ਨੇ ਸੁਪਨਿਆਂ ਦੇ ਨਾਲ ਜਿਵੇਂ ਜਦ ਸਾਡੇ ਪਰਿਵਾਰ ਚੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਉਹ ਬਾਰ ਬਾਰ ਸੁਪਨਿਆਂ ਦੇ ਵਿੱਚ ਆਉਂਦਾ ਹੈ ਜਾਂ ਬਹੁਤ ਸਾਰੇ ਜਿਨ੍ਹਾਂ ਨੂੰ ਅਸੀਂ ਮਿਲੇ ਵੀ ਨਹੀਂ ਹੁੰਦੇ ਜਿਨ੍ਹਾਂ ਦੀਆਂ ਫੋਟੋਆਂ ਦੇਖੀਆਂ ਹੁੰਦੀਆਂ ਨੇ ਉਹ ਸੁਪਣਿਆਂ ਦੇ ਵਿੱਚ ਆਉਂਦੇ ਨੇ ਤਾਂ ਅંધ ਵਿਸ਼ਵਾਸ ਨਾਲ ਵੀ ਜੋੜਿਆ ਜਾਂਦਾ ਜੀ ਇਹ ਸਾਨੂੰ ਯਾਦ ਦਿਲਾਉਂਦੇ ਨੇ ਸਾਡੀਆਂ ਚੀਜ਼ਾਂ ਜਿਹੜੀਆਂ ਅਸੀਂ ਭੁੱਲੇ ਹੋਏ ਆਂ ਤਾਂ ਵੱਡੇ ਸਾਡੇ ਬੋਲ ਹੀ ਦਿੰਦੇ ਨੇ ਹਮੇਸ਼ਾ ਕਿ ਤੁਹਾਡੇ ਪਿਤਾ ਜੀ ਦੀ ਜੇ ਸੁਪਨੇ ਦੇ ਵਿੱਚ ਤੁਹਾਨੂੰ ਯਾਦ ਆ ਰਹੀ ਹੈ ਤਾਂ ਤੁਸੀਂ ਉਹ ਚੀਜ਼ ਨਹੀਂ ਪੂਰੀ ਕੀਤੀ ਉਹ ਚੀਜ਼ ਪੂਰੀ ਹੋਏਗੀ ਫਿਰ ਸੁਪਨੇ ਤੁਹਾਡੇ ਜਿਹੜੇ ਨੇ ਨਹੀਂ ਆਉਣਗੇ ਇਸ ਤਰ੍ਹਾਂ ਦੇ ਇਹ ਅંધ ਵਿਸ਼ਵਾਸ ਨਾਲ ਵੀ ਜੋੜ ਸਕਦੇ ਆਪਾਂ ਸੋ ਅ ਪਹਿਲਾ ਇਹਦਾ ਇੱਕ ਦੋ ਦੋ ਪਾਰਟਸ ਨੇ ਤੁਹਾਡੇ ਕੁਐਸਚਨ ਦੇ ਪਹਿਲਾ ਪਾਰਟ ਇਹ ਹੈਗਾ ਕਿ ਸਾਡੇ ਸੁਪਨਿਆਂ ਵਿੱਚ ਉਹ ਲੋਕ ਆਉਂਦੇ ਨੇ ਜਿਹੜੇ ਜਾ ਚੁੱਕੇ ਹੁੰਦੇ ਨੇ ਜਾਂ ਜਿਹੜੇ ਲੋਕ ਮਰ ਚੁੱਕੇ ਨੇ ਜਾਂ ਜਿਨ੍ਹਾਂ ਦੀਆਂ ਸੀ ਸਿਰਫ ਤਸਵੀਰਾਂ ਹੀ ਦੇਖੀਆਂ ਨੇ ਸੋ ਇਸ ਤਰ੍ਹਾਂ ਹੈ ਕਿ ਜਿਹੜੇ ਜਿਸ ਤਰ੍ਹਾਂ ਉਹਨਾਂ ਦੇ ਬਾਰੇ ਲੋਕਾਂ ਨੇ ਗੱਲ ਕੀਤੀ ਆ ਉਹਨਾਂ ਦੀ ਸਾਡੀ ਕੋਈ ਬਚਪਨ ਦੀ ਯਾਦ ਹੈਗੀ ਹੈ ਜਾਂ ਕਿਸੇ ਦੇ ਗ੍ਰੈਂਡਪੈਰੈਂਟ ਸੀ ਮੇਰੇ ਗ੍ਰੈਂਡਪੈਰੈਂਟਸ ਹੈਗੇ ਨੇ ਸੋ ਉਹਨਾਂ ਦੀ ਡੈਥ ਹੋ ਚੁੱਕੀ ਹੈ 2002 ਦੇ ਅੰਦਰ ਮੇਰੇ ਗ੍ਰੈਂਡਪੈਰੈਂਟਸ ਸੀ ਸੋ ਸੋ ਉਹ ਮੇਰੇ ਸੁਪਨਿਆਂ 'ਚ ਕਦੀ ਕਦੀ ਆਉਂਦੇ ਨੇ ਸੋ ਇਹ चीज ਬਹੁਤ ਨਾਰਮਲ ਆ ਕਿ ਕੋਈ ਸਾਡੇ ਸੁਪਨੇ ਵਿੱਚ ਆ ਰਿਹਾ ਹੈ ਜਾਂ ਮੇਰੇ ਗ੍ਰੈਂਡਫਾਦਰ ਨੇ ਕੋਈ ਗੱਲ ਮੈਨੂੰ 2001 ਚ ਕਹੀ ਜਾਂ 1999 ਦੇ ਅੰਦਰ ਮੈਨੂੰ ਕੋਈ ਗੱਲ ਕਹੀ ਉਹ ਗੱਲਾਂ ਮੈਨੂੰ ਹੋ ਸਕਦਾ ਮੇਰੀ ਅਨਕੌਨਸ਼ੀਅਸ ਦੇ ਵਿੱਚ ਹੋਣ ਮੇਰੇ ਗ੍ਰੈਂਡਫਾਦਰ ਨੇ ਹੋ ਸਕਦਾ ਉਹਦੋਂ ਮੈਨੂੰ ਕਿਆ ਹੋਵੇ ਬੇਟਾ ਜਦੋਂ ਮੇਰੀ ਮੌਤ ਹੋ ਗਈ ਉਸ ਤੋਂ ਬਾਅਦ ਫਲਾਂ ਗੁਰਦੁਆਰੇ ਦੇ ਅੰਦਰ ਜਾ ਕੇ ਤੁਸੀਂ ਹਮ ਪਾਠ ਕਰ ਲਿਓ ਸੋ ਉਹ ਚੀਜ਼ ਮੈਨੂੰ ਅਗਰ ਸੁਪਨੇ ਦੇ ਵਿੱਚ ਆ ਰਹੀ ਹੈ ਸੋ ਸਾਇੰਟੀਫਿਕਲੀ ਅਗਰ ਮੈਂ ਇਸ ਚੀਜ਼ ਨੂੰ ਅਨਾਲਿਸਿਸ ਕਰਾਂ ਤੇ ਉਹ ਮੇਰੀ ਅਨਕੌਨਸ਼ੀਅਸ ਦੇ ਵਿੱਚ ਉਹ ਗੱਲ ਸੀਗੀ ਹੂੰ ਹੂੰ ਸੈਕੰਡਰੀ ਚੀਜ਼ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਨਾਲ ਹੋਰ ਚੀਜ਼ਾਂ ਬਹੁਤ ਅਟੈਚਡ ਹੁੰਦੀਆਂ ਨੇ ਜਿਵੇਂ ਡਿਸਪਲੇਸਮੈਂਟਸ ਹੈਗੀਆਂ ਨੇ ਜਿਵੇਂ ਅਸੀਂ ਕਿਸ ਕਿਸੇ ਦੇ ਨਾਲ ਅਟੈਚਡ ਫੀਲਿੰਗ ਕਿਸੇ ਦੂਸਰੇ ਦੇ ਉੱਤੇ ਅਸੀਂ ਪ੍ਰੋਜੈਕਟ ਕਰਦੇ ਹਾਂ ਪ੍ਰੋਜੈਕਸ਼ਨਸ ਹੈਗੀਆਂ ਨੇ ਡਿਸਪਲੇਸਮੈਂਟਸ ਹੈਗੀਆਂ ਨੇ ਸੋ ਇਹ ਜਿਹੜੀਆਂ ਅ ਅ ਚੀਜ਼ਾਂ ਨੇ ਇਹ ਬਹੁਤ ਕੰਪਲੈਕਸ ਨੇ ਡ੍ਰੀਮ ਅਨਲਿਸਿਸ ਨੇ ਦੂਸਰਾ ਜਿਹੜਾ ਹੈਗਾ ਦੂਸਰਾ ਐਸਪੈਕਟ ਸੀਗਾ ਤੁਹਾਡਾ ਕੀ ਅੰਧਵਿਸ਼ਵਾਸ ਸੋ ਕੋਈ ਕਹਿ ਦਿੰਦਾ ਹੈ ਜੇ ਤੁਸੀਂ ਉੱਥੇ ਜਾ ਕੇ ਅਗਰ ਕਿਸੇ ਦੀ ਡੈਥ ਹੋਈ ਹੈ ਜੀ ਉੱਥੇ ਸੋਨੇ ਦੀ ਮੂਰਤੀ ਭੇਟ ਕਰਾਓ ਜਾਂ ਤੁਸੀਂ ਜਾ ਕੇ ਉੱਥੇ ਪ੍ਰਸ਼ਾਦ ਕਰਾਓ ਜਾਂ ਫਲਾਣ ਜਗ੍ਹਾ ਤੇ ਤੁਸੀਂ ਜਾ ਕੇ ਇਹ ਚੀਜ਼ਾਂ ਕਰ ਸੋ ਉਹਨਾਂ ਦਾ ਕੋਈ ਇਸ ਤਰ੍ਹਾਂ ਕੀ ਕੋਈ ਸਿਗਨਲ ਰੱਬ ਵੱਲੋਂ ਆ ਰਿਹਾ ਸਾਨੂੰ ਜਾਂ ਕਿਸੇ ਨੇ ਸਾਨੂੰ ਕੁਝ ਕਿਹਾ ਇਸ ਤਰ੍ਹਾਂ ਦਾ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਤਾਲੁਕ ਜਾਂ ਕੋਈ ਇੰਟਰ ਰਿਲੇਸ਼ਨ ਇਹਨਾਂ ਚੀਜ਼ਾਂ ਦਾ ਹੈਗਾ ਹੂੰ ਹੂੰ ਸਾਨੂੰ ਇਹਨਾਂ ਅੰਧਵਿਸ਼ਵਾਸਾਂ ਦੇ ਉੱਤੇ ਜ਼ਰੂਰ ਸੋਚਣਾ ਪਏਗਾ ਕਿ ਅਸੀਂ ਇਹਨਾਂ ਦੇ ਉੱਤੇ ਐਕਟ ਪਾਉਣ ਕਰਨਾ ਹੈ ਕਿ ਨਹੀਂ ਕਰਨਾ ਪਰ ਡ੍ਰੀਮਸ ਜਿਹੜੀਆਂ ਨੇ ਇਹ ਰੋਡ ਤੋਂ ਜਿਵੇਂ ਮੈਂ ਪਹਿਲਾਂ ਵੀ ਕਿਹਾ ਇਟ ਇਜ਼ ਅ ਰੋਡ ਟੂ ਯੋਰ ਅਨਕੌਨਸ਼ੀਅਸ ਸੋ ਤੁਸੀਂ ਆਪਣੀ ਅਨਕੌਨਸ਼ੀਅਸ ਨੂੰ ਜ਼ਰੂਰ ਸਮਝੋ ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਜਿਹੜੀ ਅਨਕੌਨਸ਼ੀਅਸ ਆ ਉਹ ਤੁਹਾਨੂੰ ਕੀ ਕਹਿ ਰਹੀ ਹੈ ਜਾਂ ਤੁਸੀਂ ਜਿਹੜੀਆਂ ਅਨਫੁਲਫਿਲਡ ਗੱਲਾਂ ਕੋਈ ਤੁਹਾਡੇ ਪੇਰੈਂਟਸ ਦੀਆਂ ਜਾਂ ਤੁਹਾਡੇ ਜੋਗਾਂ ਦੀਆਂ ਕੋਈ ਹੈਗੀਆਂ ਨਹੀਂ ਜਿਹੜਾ ਕਹਿੰਦੇ ਮਨ ਦੇ ਵਿੱਚ ਤੁਹਾਨੂੰ ਹੋ ਸਕਦਾ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੋ ਉਹਨਾਂ ਬਾਰੇ ਜ਼ਰੂਰ ਸੋਚੋ ਔਰ ਕਿਸ ਤਰੀਕੇ ਉਹਦੀ ਆਪੂਰਤੀ ਕੀਤੀ ਜਾ ਸਕਦੀ ਹੈ ਕਿਸ ਤਰੀਕੇ ਕਈ ਲੋਕ ਕਹਿ ਦਿੰਦੇ ਜੀ ਉਹਨਾਂ ਦੀ ਰੂਹ ਕਿਸ ਤਰੀਕੇ ਖੁਸ਼ ਹੋਏਗੀ ਉਹ ਤੁਸੀਂ ਸੋਚ ਸਕਦੇ ਹੋ ਉਹਦੇ ਬਾਰੇ ਪਰ ਅੰਧਵਿਸ਼ਵਾਸ ਨੂੰ ਇਹਦੇ ਨਾਲ ਪਲੀਜ਼ ਨਾ ਅਟੈਚ ਕਰੋ। ਹੂੰ। ਤੇ ਦੋਸਤ ਜਿਸ ਵਲੇ ਵੀ ਸੋਚਣ ਸੁਣਨ ਜਾਉਂਦਾ ਤੇ ਸਾਨੂੰ ਸੁਪਨੇ ਜਿਹੜੇ ਨੇ ਸੰਚੇਦ ਦਿੰਦੇ ਨੇ ਜਿਵੇਂ ਜੇ ਸਾਪ ਨੂੰ ਸੱਪ ਦਾ ਸੁਪਨੇ ਦੇ ਵਿੱਚ ਆਉਣਾ ਸੋਚਿਆ ਜਾਂਦਾ ਮਾੜਾ ਵੀ ਹੁੰਦਾ ਤੇ ਵਧੀਆ ਵੀ ਹੁੰਦਾ। ਇਹ ਐਸਾ ਪਾਇਰ ਆਦਮ ਬਹੁਤ ਵਧੀਆ ਹੋਇਆ ਜਿਆ ਪੈਸੇ ਮਿਲਣ ਵਾਲੇ ਨੇ ਇਸ ਤਰ੍ਹਾਂ ਦੀ ਉਧਾਰਨਾ ਦਿੱਤੀਆਂ ਜਾਂਦੀਆਂ ਨੇ ਜਿਵੇਂ ਜਿਵੇਂ ਸੰਕੇਤ ਹੁੰਦੇ ਨੇ ਜਿਹੜੇ ਸੁਪਨੇ ਦਾ ਸਾਨੂੰ ਜਾਂ ਰੂਹ ਦਾ ਨਜ਼ਰ ਆਉਣਾ ਜਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਸੰਕੇਤ ਦਿੱਤੇ ਜਾਂ ਇਹ ਸੱਚ ਹੁੰਦਾ ਨਹੀਂ ਅ ਦੇਖੋ ਮੈਂ بار بار ਇਹ ਕਹਿ ਚੁੱਕਾ ਕਿ ਇਹ ਤੁਹਾਡੇ ਅਨਕੌਨਸ਼ੀਅਸ ਡਿਜ਼ਾਇਰਸ ਤੁਹਾਡੇ ਅਨਕੌਨਸ਼ੀਅਸ ਫੀਅਰਸ ਹੁੰਦੇ ਨੇ ਜਿਹੜੇ ਤੁਹਾਨੂੰ ਸੁਪਨੇ ਦੇ ਰੂਪ ਵਿੱਚ ਦਿਖਦੇ ਨੇ ਸੋ ਇਹਨਾਂ ਨੂੰ ਬਹੁਤ ਜ਼ਿਆਦਾ ਕੋਈ ਮੀਨਿੰਗ ਅਟੈਚ ਕਰਨਾ ਹਾਂ ਤੁਸੀਂ ਆਪਣੇ ਜ਼ਰੂਰ ਆਪਣੇ ਸਾਈਕੋਲੋਜੀ ਬਾਰੇ ਔਰ ਆਪਣੀ ਸੋਚ ਵਿਚਾਰ ਧਾਰਾ ਬਾਰੇ ਜਰੂਰ ਚੀਜ਼ ਨੂੰ ਡਿਸਕਸ ਕਰਕੇ ਕਿਸੇ ਜਿਹੜਾ ਜਿਹੜਾ ਬੰਦਾ ਡ੍ਰੀਮ ਅਨਾਲਿਸਿਸ ਕਰਦਾ ਹੈ ਜਾਂ ਜਿਹੜਾ ਕੋਈ ਸਾਈਕੋਲੋਜਿਸਟ ਡ੍ਰੀਮ ਅਨਾਲਿਸਿਸ ਕਰਦਾ ਤੁਸੀਂ ਉਹਦੇ ਬਾਰੇ ਸਮਝ ਜਰੂਰ ਸਕਦੇ ਪਰ ਜੇ ਇਹਦੇ ਨਾਲ ਕੋਈ ਅੰਧਵਿਸ਼ਵਾਸੀ ਗੱਲ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਕਿ ਪੈਸੇ ਮਿਲਣਗੇ ਜਾਂ ਕੁਝ ਇਸ ਤਰ੍ਹਾਂ ਦਾ ਹੋਏਗਾ ਤਾਂ ਉਹ ਚੀਜ਼ਾਂ ਮੈਂ ਜਿਵੇਂ ਹੁਣੇ ਵੀ ਕਿਹਾ ਕਿ ਅੰਧਵਿਸ਼ਵਾਸ ਵਾਲੀਆਂ ਗੱਲਾਂ ਨੇ ਉਹ ਚੀਜ਼ਾਂ ਜ਼ਰੂਰੀ ਨਹੀਂ ਕਿ ਪੂਰੀਆਂ ਹੋਣਗੀਆਂ ਤੁਹਾਡੀਆਂ ਹੂੰ ਹੂੰ ਸੋ ਉਹ ਇੱਕ ਸੁਪਨਾ ਹੈ ਉਦੇ ਅੰਦਰ ਜਿਹੜੀ ਜਿਹੜੀ ਚੀਜ਼ ਹੋ ਰਹੀ ਹੈ ਉਹਦਾ ਤੁਹਾਡੀ ਆਪਣੀ ਸਾਈਕੋਲੋਜੀ ਔਰ ਆਪਣੀ ਸਾਈਕੀ ਦੇ ਨਾਲ ਜ਼ਰੂਰ ਤਾਲੁਕ ਹੈਗਾ ਤੁਹਾਡੀ ਆਪਣੀ ਅਨਕੌਨਸ਼ੀਅਸ ਨਾਲ ਜ਼ਰੂਰ ਤਾਲੁਕ ਹੈਗਾ ਪਰ ਉਹਦਾ ਕਿਸੇ ਹੋਰ ਐਕਸਟਰਨਲ ਫੈਕਟਰ ਦੇ ਨਾਲ ਉਹਨੂੰ ਜੋੜਨਾ ਜਾਂ ਇਹ ਚੀਜ਼ ਸੋਚਣਾ ਕਿ ਕਿਸੇ ਅੰਧਵਿਸ਼ਵਾਸ ਨਾਲ ਉਹਨੂੰ ਜੋੜ ਲਈਏ ਮੇਰੇ ਖਿਆਲ ਨਾਲ ਉਹ ਚੀਜ਼ ਨੂੰ ਆਪਾਂ ਅਵੋਇਡ ਹੀ ਕਰੀਏ ਤੇ ਬੱਤਰ ਐਂ ਡਾਕਟਰ ਸਾਹਿਬ ਪਰ ਇਹ ਵੀ ਹੁੰਦਾ ਨਾ ਜਿਆਦਾਤਰ ਮੰਨ ਲਓ ਮੈਂ ਅੱਜ ਸਾਰਾ ਦਿਨ ਪਾਣੀ ਦੇ ਨੇੜੇ ਨਹੀਂ ਗਿਆ ਪਰ ਸੁਪਨਾ ਆ ਰਿਹਾ ਜੀ ਮੈਂ ਡੁੱਬ ਰਿਹਾ ਮੈਂ ਹਵਾ ਦੇ ਵਿੱਚ ਡੁੱਬਿਆ ਨਹੀਂ ਮੇਨੂੰ ਸੁਪਨਾ ਆ ਰਿਹਾ ਜਿਵੇਂ ਮੈਂ ਹਵਾ ਦੇ ਵਿੱਚ ਉੱਡਦਾ ਪਿਆ ਇਹ ਫਿਰ ਕਿਉਂ ਕਿਵੇਂ ਮਾਤਾਲ ਮੇਲ ਬਿਠਾਉਦਾ ਸੜਾ ਮੈਨੂੰ ਸੋ ਇਸ ਤਰ੍ਹਾਂ ਇਹਦੇ ਵਿੱਚ ਡ੍ਰੀਮ ਪ੍ਰੋਸੈਸ ਜਿਹੜਾ ਹੁੰਦਾ ਔਰ ਡ੍ਰੀਮ ਐਨਾਲਿਸਿਸ ਦੀ ਜਿਵੇਂ ਗੱਲ ਕੀਤੀ ਇਹਦੇ ਅੰਦਰ ਬਹੁਤ ਹੀ ਕੰਪਲੈਕਸ ਇਹ ਡ੍ਰੀਮ ਐਨਾਲਿਸਿਸ ਹੁੰਦਾ ਜਿਵੇਂ ਤੁਹਾਡਾ ਮਨ ਕਰ ਰਿਹਾ ਤੁਸੀਂ ਉੱਡੇ ਨਹੀਂ ਹੋ ਪਰ ਤੁਹਾਡਾ ਮਨ ਕਰ ਰਿਹਾ ਕਿ ਤੁਸੀਂ ਬਾਹਰ ਕਿਸੇ ਦੇਸ਼ 'ਚ ਵਸਣਾ ਚਾਹੁੰਦੇ ਹੋ ਤੁਹਾਡੇ ਮਨ ਦੀ ਇੱਛਾ ਤੁਹਾਨੂੰ ਇੱਕ ਉਦਾਹਰਨ ਦੇ ਜੀ ਔਰ ਤੁਹਾਡੇ ਮੰਦੀ ਇੱਛਾ ਹੈ ਕਿ ਤੁਹਾਡਾ ਸਮਝ ਲਓ ਵੀਜ਼ਾ ਨਹੀਂ ਹੈਗਾ ਜਾਂ ਵੀਜ਼ਾ ਤੁਹਾਡਾ ਆਇਆ ਨਹੀਂ ਹੈ ਸੋ ਐਂ ਲੱਗਦਾ ਕਿ ਜਿਵੇਂ ਸੁਪਰ ਸਿੰਘ ਉੱਡ ਕੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਚਲਾ ਗਿਆ ਸਿਕਾ ਉਹ ਫਿਲਮ ਤੋਂ ਇਨਫਲੂਐਂਸਡ ਸਟੱਡੀ ਸੋਚ ਕੇ ਤੇ ਨਾ ਕਿਤੇ ਹੋਏਗੀ ਜਾਂ ਕਿਤੇ ਉਹ ਚੀਜ਼ ਉਹ ਦੇਖੀ ਹੋਏਗੀ ਸੁਪਰਮੈਨ ਦੇਖਿਆ ਹੋਏਗਾ ਸੋ ਸਾਡਾ ਮਨ ਕਰਦਾ ਹੈ ਕਿ ਹਾਂ ਭਈ ਮੈਂ ਫਿਲਾਨ ਜਗ੍ਹਾ ਤੇ ਚਲੇ ਜਾਵਾਂ ਮੈਂ ਉੱਡ ਕੇ ਚਲਾ ਜਾਵਾਂ ਸੋ ਉਹ ਤੁਹਾਡੇ ਥਰੀ ਅਨਾਲਿਸਿਸ ਦੇ ਵਿੱਚ ਜਾਂ ਤੁਹਾਨੂੰ ਉਹ ਚੀਜ਼ ਦੇ ਬਾਰੇ ਅਭਾਸ ਹੋ ਜਾਏਗਾ ਕਿ ਹਾਂ ਤੁਹਾਡੀ ਸੋਚ ਸੀ ਪਹਿਲਾਂ ਇਸ ਤਰੀਕੇ ਦੀ ਕਿਸੇ ਨਾਲ ਔਰ ਔਰ ਤੁਹਾਡੀ ਕਿਸੇ ਹੱਦ ਤੱਕ ਇਹ ਚੀਜ਼ ਸੀਗੀ ਕਿ ਮੈਂ ਵੀ ਕਿਸੇ ਦੂਸਰੀ ਜਗ੍ਹਾ ਤੇ ਜਾਣਾ ਚਾਹਨਾ ਜਾਂ ਕੋਈ ਕਿਸੇ ਰਿਸ਼ਤੇਦਾਰ ਨੂੰ ਮੇਰੀ ਲੋੜ ਆ ਮੈਂ ਉੱਥੇ ਜਾਣਾ ਚਾਹਨਾ ਜਾਂ ਮੇਰੀ ਆਪਣੀ ਇੱਛਾ ਹੈਗੀ ਹੈ ਕਿ ਮੈਂ ਫॉर दैट ਮੈਟਰ ਕਿ ਮੈਂ ਅਮਰੀਕਾ ਦੇ ਵਿੱਚ ਰਿਪੋਰਟਰ ਹਾਂ ਜੀ ਸੋ ਉਹ ਸੋਚ ਅਗਰ ਆਏਗੀ ਤਾਂ ਉਹ ਥੌਟ ਪ੍ਰੋਸੈਸ ਉਸ ਤਰ੍ਹਾਂ ਚੱਲੇਗਾ ਔਰ ਉਹ ਕਿਤੇ ਨਾ ਕਿਤੇ ਡ੍ਰੀਮ ਚ ਤੁਹਾਨੂੰ ਉਹ ਚੀਜ਼ ਦਿਖੇਗੀ ਹੂੰ ਦੂਸਰੀ ਤੁਸੀਂ ਗੱਲ ਕੀਤੀ ਡੁੱਬਣ ਵਾਲੀ ਸੋ ਉਹਦੇ ਅੰਦਰ ਵੀ ਹੈਗਾ ਕਿ ਜ਼ਰੂਰੀ ਨਹੀਂ ਹੈ ਕਿ ਸਸੀਂ ਪਾਣੀ ਦੇ ਨਜ਼ਦੀਕ ਗਏ ਹੋਈਏ ਸਾਡੀ ਜੇ ਥਾਟ ਇਸ ਤਰ੍ਹਾਂ ਦੀ ਹੈਗੀ ਹੈ ਸਾਡੀ ਸੋਚ ਅਗਰ ਡਰ ਵਾਲੀ ਹੈ ਫੀਅਰ ਹੈਗਾ ਸਾਨੂੰ ਮਰਨ ਦਾ ਫੀਅਰ ਹੈ ਜਾਂ ਡੁੱਬਣ ਦਾ ਫੀਅਰ ਹੈ ਜਾਂ ਅਸੀਂ ਕਿਸੇ ਨੂੰ ਜਾਂ ਤੁਸੀਂ ਫੋਰ ਐਗਜ਼ਾਮਪਲ ਖਬਰ ਹੀ ਕੀਤੀ ਕਿਤੇ ਕਿਸੇ ਨੂੰ ਇਹ ਖਬਰ ਕੀਤੀ ਕਿ ਫਲਾਣ ਜਗ੍ਹਾ ਦੇ ਉੱਤੇ ਕੋਈ ਬੰਦਾ ਡੁੱਬ ਕੇ ਪੂਰੀ ਡੈਥ ਹੋ ਗਈ ਸੋ ਉਹ ਚੀਜ਼ ਤੁਹਾਡੇ ਮਾਈਂਡ ਨੂੰ ਔਰ ਤੁਹਾਡੇ ਸੋਚ ਨੂੰ ਇਨਫਲੂਐਂਸ ਜ਼ਰੂਰ ਕਰੇਗੀ ਸੋ ਉਹ ਇਨਫਲੂਐਂਸ ਜਿਹੜਾ ਹੈਗਾ ਉਹ ਸਾਡੇ ਡ੍ਰੀਮਸ ਦੇ ਵਿੱਚ ਦਿਖ ਸਕਦਾ ਮਤਲਬ ਸੋਚ ਸਾਡੀ ਜਿਹੜੀ ਹੈ ਉਹੀ ਰਾਤ ਨੂੰ ਸਾਡੇ ਸੁਪਨਿਆਂ ਨਾਲ ਜੁੜ ਜਾਂਦੀ ਹੈ ਇਸ ਤਰ੍ਹਾਂ ਕਹਿ ਸਕਦੇ ਆ ਕਿ ਅਨਕੌਨਸ਼ੀਅਸ ਜਿਹੜੀ ਹੈਗੀ ਹੈ ਸਾਡੀ ਅਨਕੌਨਸ਼ੀਅਸ ਬਹੁਤ ਅਗਰ ਸਾਡੀ ਕੌਨਸ਼ੀਅਸ ਜੀ ਨੂੰ ਅਸੀਂ 15% ਗਿਣਦੇ ਆ ਤੇ ਬਾਕੀ 85% ਆਫ ਦਿ ਥਰਡ ਪ੍ਰੋਸੈਸ ਜਿਹੜਾ ਤੁਹਾਡਾ ਹੈਗਾ ਔਰ ਤੁਹਾਡੀ ਸਾਈਕੀ ਹੈਗੀ ਹੈ ਔਰ ਤੁਹਾਡਾ ਮਾਈਂਡ ਹੈਗਾ ਉਹ ਅਨਕੌਨਸ਼ੀਅਸ ਹੈ ਤੁਸੀਂ ਸੋਚੋ ਜਣੀ ਅਸੀਂ ਰੋਜ਼ ਦਿਨ ਚਰਿਆ ਕਰਦੇ ਆ ਜਾਂ ਦਿਨ ਦਿਨ ਦੇ ਵਿੱਚ ਜੋ ਚੀਜ਼ਾਂ ਕਰਦੇ ਆ ਫੋਰ ਐਗਜ਼ਾਮਪਲ ਮੈਂ ਅਗਰ ਤੁਹਾਨੂੰ ਇੱਕਦਮ ਪੁੱਛ ਲਵਾਂ ਕਿ ਤੁਹਾਡੀ ਤੀਜੀ ਕਲਾਸ ਦੇ ਅੰਦਰ ਤੁਹਾਡੇ ਮੈਥ ਦੇ ਟੀਚਰ ਕੌਣ ਸੀਗੇ ਇੱਕਦਮ ਨਹੀਂ ਆਤਾ ਹੈ ਪਰ ਤੁਹਾਡੀ ਅਨਕੌਂਸ਼ੀਅਸ ਹੈਗਾ ਕਿਉਂਕਿ ਤੁਸੀਂ ਪੜ੍ਹੇ ਹੋ ਉੱਥੇ ਤੁਸੀਂ ਟਾਈਮ ਬਿਤਾਇਆ ਉਹ ਤੁਹਾਡੀ ਅਨਕੌਂਸ਼ੀਅਸ ਦੇ ਵਿੱਚ ਚਲਾ ਜਾਂਦਾ ਹੈ ਇਸ ਪ੍ਰੋਸੈਸ ਨੂੰ ਅਸੀਂ ਰਿਪਰੈਸ਼ਨ ਕਹਿੰਦੇ ਆ ਯਾਨੀ ਕਿ ਉਹ ਰਿਪਰੈਸ ਹੋ ਕੇ ਸਾਡੇ ਕਿਤੇ ਸਾਡੇ ਬ੍ਰੇਨ ਦੇ ਅੰਦਰ ਪਿਆ ਹੈ ਜਿਵੇਂ ਸਾਡੇ ਕੰਪਿਊਟਰ ਦੇ ਅੰਦਰ ਰੈਮ ਹੁੰਦੀ ਹੈ which is called ਰੈਪਿਡ ਐਕਸੈਸ ਮੈਮਰੀ ਜਿਹੜੀ ਕਿ ਸਾਡੇ ਹੁਣ ਕੰਪਿਊਟਰ ਨੂੰ ਚਲਾ ਰਹੀ ਹੈ ਜੀ ਔਰ ਇੱਕ ਚੀਜ਼ ਹੁੰਦੀ ਹੈ ਹਾਰਡ ਡਰਾਈਵ ਜੀ ਹਾਰਡ ਡਰਾਈਵ ਜਿਹੜੀ ਹੈਗੀ ਹੈ ਉਹਦੇ ਚ ਬਹੁਤ ਸਾਰੀ ਜਿਸ ਤਰ੍ਹਾਂ ਸਾਡਾ ਫੋਨ ਵੀ ਹੈਗਾ ਸਰ ਫੋਨ ਦੀ ਜਿਹੜੀ ਰੈਮ ਹੈਗੀ ਹੈ ਉਹ ਤੁਹਾਡੀ 8 ਜਾਂ 10 ਹੋਏਗੀ ਜਾਂ 12 ਹੋਏਗੀ ਪਰ ਤੁਹਾਡੀ ਜਿਹੜੀ ਇਹਦੇ ਚ ਹਾਰਡ ਡਰਾਈਵ ਹੈਗੀ ਹੈ ਉਹ ਤੁਹਾਡੀ ਹੋ ਸਕਦਾ 512 GB ਹੋਵੇ ਸੋ ਹਾਰਡ ਡਰਾਈਵ ਨੂੰ ਆਪਾਂ ਦੇਖ ਸਕਦੇ ਹਾਂ ਕਿ ਉਹ ਅਨਕੌਂਸ਼ੀਅਸ ਹੈ ਉਹਨੂੰ ਸਾਨੂੰ ਐਕਸੈਸ ਕਰਨਾ ਪੈਂਦਾ ਫਾਈਲ ਖੋਲਣੀ ਪੈਂਦੀ ਹੈ ਫੋਲਡਰ ਖੋਲਣਾ ਪੈਂਦਾ ਪਰ ਜੇ ਅਸੀਂ ਰੂਟੀਨ ਦਾ ਕੋਈ ਕੰਮ ਕਰ ਰਹੇ ਹਾਂ ਕਾਲ ਅਟੈਂਡ ਕਰ ਰਹੇ ਹਾਂ ਮੈਸੇਜ ਪੜ੍ਹ ਸੋ ਰੈਮ ਦੇ थ्रू ਹੋ ਰਿਹਾ ਹੈ। ਸੋ ਰੈਮ ਨੂੰ ਅਗਰ ਐਨਲੋਜੀ ਲਈਏ ਰੈਮ ਕੌਨਸ਼ੀਅਸਨੈਸ ਆ ਤੇ ਜਿਹੜੀ ਤੁਹਾਡੀ ਹਾਰਡ ਡਰਾਈਵ ਹੈ ਉਹ ਤੁਹਾਡੀ ਅਨਕੌਨਸ਼ੀਅਸ ਹੈਗੀ ਹੈ। ਸੋ ਤੁਸੀਂ ਸੋਚ ਸਕਦੇ ਹੋ ਕਿ ਅਨਕੌਨਸ਼ੀਅਸ ਕਿੰਨੀ ਵੱਡੀ ਹੈ। ਜੀ। ਸੋ ਕੋਈ ਫਾਈਲ ਤੁਹਾਨੂੰ ਯਾਦ ਵੀ ਨਹੀਂ ਹੋਏਗੀ ਪਰ ਤੁਹਾਡੀ ਡਰਾਈਵ ਦੇ ਅੰਦਰ ਹੋਏਗੀ। ਤੁਸੀਂ ਰੂਟੀਨ ਚ ਉਹਨੂੰ ਯੂਜ਼ ਹੀ ਨਹੀਂ ਕਰ ਰਹੇ ਹੈਗੇ ਪਰ ਉਹ ਤੁਹਾਡੀ ਹਾਰਡ ਡਰਾਈਵ ਚ ਹੈਗੀ ਹੈ। ਤੁਸੀਂ ਜਦੋਂ ਐਕਸੈਸ ਕਰਦੇ ਹੋ ਜਦੋਂ ਐਫਰਟ ਲਗਾਉਂਦੇ ਹੋ ਤੁਹਾਨੂੰ ਯਾਦ ਆ ਜਾਂਦਾ ਹੈ ਕਿ ਉਹ ਚੀਜ਼ ਹੈਗੀ ਹੈ। ਪਰ ਜਦੋਂ ਅਸੀਂ ਸੌਂਦੇ ਹਾਂ ਸਾਡੀ ਕੌਨਸ਼ੀਅਸ ਤੇ ਅਨਕੌਨਸ਼ੀਅਸ ਜਿਹੜੀ ਹੈ ਉਹਦੇ ਦਵ ਸੋ ਜੋ ਫੀਅਰਸ ਜੋ ਤੁਸੀਂ ਤੁਹਾਡੇ ਇੱਛਾਵਾਂ ਨੇ ਜੋ ਤੁਹਾਡੇ ਡਰ ਨੇ ਜੋ ਤੁਹਾਡੀ ਕੋਈ ਵਿਸ਼ਫੁਲ ਥਿੰਕਿੰਗ ਹੈਗੀ ਹੈ ਉਹ ਸਾਰੀ ਦੀ ਸਾਰੀ ਜਿਹੜੀ ਹੈਗੀ ਉਹ ਡ੍ਰੀਮਸ ਚਾਟ ਬਟ ਡਾਕਟਰ ਸਾਹਿਬ ਜਿਆਦਾਤਰ ਅਸੀਂ ਦੇਖਦੇ ਹਾਂ ਸਾਡੇ ਵੱਡੇ ਜਿਹੜੇ ਸੀ ਸਾਡੇ ਮਾਤਾ ਜੀ ਦਾ ਪਿਤਾ ਜੀ ਉਹ ਸੁਪਨੇ ਲੈਂਦੇ ਨੇ ਕਿ ਮੇਰਾ ਬੱਚਾ ਡਾਕਟਰ ਬਣ ਜਾਵੇ ਮੇਰਾ ਬੱਚਾ ਹੀਰੋ ਬਣ ਜਾਵੇ ਉਹਨਾਂ ਦੇ ਜਿਆਦਾਤਰ ਬੁਕਤਿਆਂ ਦੇ ਸੁਪਨੇ ਪੂਰੇ ਵੀ ਹੋ ਜਾਂਦੇ ਨੇ ਜਿਵੇਂ ਤੁਹਾਡੇ ਪਿਤਾ ਜੀ ਨੇ ਸੁਪਨਾ ਲਿਆ ਹੋਈਗਾ ਕਿ ਡਾਕਟਰ ਬਣ ਜਾਏ ਹਰਜੋਤ ਜੀ ਤਾਂ ਤੁਸੀਂ ਅੱਜ ਡਾਕਟਰ ਵੀ ਬਣੇ ਹੋ ਮੇਰੇ ਪਿਤਾ ਜੀ ਜਾਂ ਮਾਤਾ ਜੀ ਨੇ ਕਈ ਸੁਪਨੇ ਲਏ ਹੁੰਦੇ ਮੇਰੇ ਵੀ ਹੋਇਆ ਹੋਵੇ ਉਹਨਾਂ ਦੇ ਮੈਂ ਪੂਰਾ ਉਤਰਿਆ ਹਾਂ ਜਾਂ ਨਾ ਉਤਰਿਆ ਹਾਂ ਚਾਹੀਏ ਦੂਰੇ ਰਹਿ ਜਾਂਦੇ ਨੇ ਬਹੁਤਿਆਂ ਦੇ ਪੂਰੇ ਵੀ ਹੋ ਜਾਂਦੇ ਨੇ ਇਹ ਫਿਰ ਸੁਪਨੇ ਬਚਪਨ ਚ ਲੈ ਹੁੰਦੇ ਨੇ ਉਹ ਜਿਵੇਂ ਜਵਾਨੀ ਚ ਪੂਰੇ ਹੋ ਜਾਂਦੇ ਨੇ ਸੋ ਅਗਰ ਅਸੀਂ ਕਿਸੇ ਵੀ ਚੀਜ਼ ਦੇ ਬਾਰੇ ਬੜੀ ਇੰਟੈਂਸਲੀ ਸੋਚਦੇ ਹਾਂ ਜੇ ਅਸੀਂ ਕਿਸੇ ਚੀਜ਼ ਬਾਰੇ ਕੰਮ ਕਰਦੇ ਹਾਂ ਜਿਵੇਂ ਤੁਸੀਂ ਅੱਜ ਇੰਟਰਵਿਊ ਕਰਨ ਦੀ ਗੱਲ ਕਰ ਲਓ ਤੁਹਾਡਾ ਇੱਕ ਟਾਸਕ ਹੈਗਾ ਸੀ ਤੁਸੀਂ ਰਾਤ ਸੋਚੋ